ਕਿਸਾਨਾਂ ਦੀਆਂ ਦੁੱਖ ਤਕਲੀਫਾਂ ਸੁਣਨ ਅਤੇ ਝੀਂਗਾ ਵਪਾਰ ਨੂੰ ਹੁਲਾਰਾ ਦੇਣ ਲਈ ਐਮਐਲਏ ਰਾਣਾ ਗੁਰਜੀਤ ਵਿਸ਼ੇਸ਼ ਤੌਰ ਤੇ ਮੂਲਿਆਂ ਵਾਲੀ ਪੁੱਜੇ, ਜਿੱਥੇ ਉਹਨਾਂ ਨੇ ਕਿਹਾ ਕਿ ਸਰਦਾਰ ਪਰਮਜੀਤ ਸਿੰਘ ਵੈਰੜ ਦੇ ਸੱਦੇ ਤੇ ਪੁੱਜੇ ਹਨ ਅਤੇ ਉੱਥੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਰਾਣਾ ਜੀ, ਤੁਹਾਡਾ ਪਿੰਡ ਮੂਲਿਆਂ ਵਾਲੇ ਪਹੁੰਚਣ ਤੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਕਿਸਾਨ ਭਰਾਵੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ।
ਸੁਲਤਾਨਪੁਰ ਲੋਧੀ ਔਰ ਮੇਰੇ ਵੀਰ ਜਿਨ੍ਹਾਂ ਨੂੰ ਮੈਂ ਜਹਾਜ਼ 'ਚ ਮਿਲਿਆ, ਗੱਲਾਂ ਬਾਤਾਂ ਹੁੰਦੇ ਹੁੰਦੇ ਝੀਂਗੇ ਦੀਆਂ ਆਉਣ ਲੱਗ ਪਈਆਂ। ਝੀਂਗੇ ਵਾਲਾ ਵੀ ਆਹ ਸਿਸਟਮ ਮੈਂ ਪਹਿਲੀ ਵਾਰੀ ਵੇਖਿਆ। ਜੇ ਕੋਈ ਕਹੇ ਮੈਂ ਐਕਸਪਰਟ ਹਾਂ ਇਸ ਕੰਮ 'ਚ, ਬਿਲਕੁਲ ਝੂਠੀ ਗੱਲ। ਲੇਕਿਨ ਕੰਮ ਸਮਝਣ ਦੀ ਲੋੜ ਹੈ। ਔਰ ਪਰਮਜੀਤ ਸਿੰਘ ਜੀ ਉਹਨਾਂ ਦੇ ਸੱਦੇ ਤੇ ਆਏ ਤੇ ਤੁਹਾਡੇ ਝੀਂਗਾ ਦੇ ਨਾਲ ਜੁੜੇ ਜਿਹੜੇ ਕਿਸਾਨ ਨੇ, ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ। ਔਰ ਪਰਮਜੀਤ ਸਿੰਘ ਜੀ ਨੇ ਬਹੁਤ ਵਿਸਤਾਰ ਦੇ ਵਿੱਚ ਝੀਂਗੇ ਬਾਰੇ ਗੱਲ ਕੀਤੀ। ਪਹਿਲੀ ਸਮੱਸਿਆ ਤਾਂ ਸਾਡੀ ਇਹ ਆ ਕਿ ਅਸੀਂ ਬੰਗਾਲ ਤੋਂ ਜਾਂ ਫਿਰ ਆਂਧਰਾ ਕਰਨਾਟਕਾ ਤੋਂ ਇਹਦਾ ਬੀ ਲੈ ਕੇ ਆਉਂਦੇ ਆ, ਜਿਹਦਾ ਮੋਰਟੈਲਿਟੀ ਰੇਟ ਜਿਹੜਾ ਜੇ 100 ਪੀਸ ਖਰੀਦੀਦੇ ਤਾਂ 25 ਮਰ ਜਾਂਦੇ ਆ, 25% ਮੋਰਟੈਲਿਟੀ ਰੇਟ ਆ। ਤੇ ਤੁਹਾਡਾ ਜਿਹੜਾ ਬੀ ਆ, ਉਦਾਂ ਹੀ 30% ਮਹਿੰਗਾ ਹੋ ਗਿਆ, ਕਿਉਂਕਿ 100 ਪੂਰਾ ਕਰੋਗੇ ਤਾਂ 35 ਹੋ ਜਾਊਗਾ। ਤਾਂ 30% ਤੁਸੀਂ ਸੀਡ ਲਿਆਉਣ 'ਚ ਹੀ ਵੱਧ ਖਰਚ ਦਿੰਦੇ ਹੋ। ਉਹਦੀ ਤੁਸੀਂ ਗੱਲ ਕੀਤੀ ਕਿ ਵੀ ਆਪਾਂ ਕੋਈ ਉਹ ਬੀ ਦਾ ਸਿਸਟਮ ਇੱਥੇ ਹੋ ਪਾਏ। ਮੇਰੇ ਖਿਆਲ ਨਾਲ ਇਹਦੇ ਬਾਰੇ ਪੰਜਾਬ, ਹਰਿਆਣਾ, ਰਾਜਸਥਾਨ, ਇਹਨਾਂ ਦੀਆਂ ਸਰਕਾਰਾਂ ਨੂੰ ਤੁਹਾਡੇ ਮੰਤਰੀ ਜੀ, ਤੁਸੀਂ ਚੁਣੇ ਆ ਨਾ, ਕਿਹੜੇ ਵਾਲੇ?
ਬਦਲਾਅ ਵਾਲੇ।
ਖੁੱਡੀਆਂ ਸਾਹਿਬ, ਖੁੱਡੀਆਂ ਸਾਹਿਬ, ਉਹ ਤੁਹਾਡਾ ਮਾਲਵੇ ਦਾ ਹੀ ਹੈ ਭਾਈ। ਉਹਨਾਂ ਨੂੰ ਇਹ ਗੱਲ ਨੂੰ ਸਮਝਣਾ ਪਊਗਾ। ਮੈਂ ਤੁਹਾਡੇ ਨਾਲ ਜਾ ਕੇ ਉਹਨਾਂ ਨਾਲ ਮੀਟਿੰਗ ਰੱਖਾਂਗੇ। ਬੰਦਾ ਵਧੀਆ, ਫੈਸਲਾ ਕੀ ਲੈਂਦਾ ਭਾਈ, ਇਹ ਤੁਹਾਨੂੰ ਪਤਾ ਲੱਗੂ।
ਉਹ ਤਾਂ ਕਹਿੰਦਾ ਜੀ ਬੰਦ ਕਰ ਦਿਓ ਜੇ ਤੁਹਾਨੂੰ ਘਾਟਾ।
ਨਹੀਂ, ਨਹੀਂ, ਬੰਦ ਕਰਕੇ ਫਿਰ ਸਾਨੂੰ ਸਲਾਹ ਦੇਣ ਕਿ ਆਪਾਂ ਬੀਜਣਾ ਕੀ ਆ, ਇੱਥੇ ਕਰ ਕੀ ਸਕਦੇ ਆ। ਹਾਂਜੀ, ਇਹ ਗੱਲਾਂ ਨਹੀਂ। ਗੱਲ ਆ ਕਿ ਪਹਿਲੀ ਗੱਲ ਤੇ ਭਰੂਣ ਜਿਹੜੇ ਉਹ ਆਉਂਦੇ ਆ, ਉਹ ਸਾਡੇ ਲਾਗਿਓਂ ਉਤਪਾਦਨ ਹੋਣਾ ਚਾਹੀਦਾ। ਕਿੱਦਾਂ ਹੋਊਗਾ, ਕੀ ਹੋਊਗਾ, ਮੈਂ ਨਹੀਂ ਕੁਛ ਇੱਥੇ ਕਹਿ ਸਕਦਾ, ਲੇਕਿਨ ਸਟੱਡੀ ਜ਼ਰੂਰ ਕਰੂੰਗਾ ਮੈਂ।
ਫਿਰ ਤੁਸੀਂ ਦੱਸਿਆ ਕਿ ਬਈ ਸਬਸਿਡੀ ਖੱਡੇ ਪੱਟਣ ਦੀ ਸਬਸਿਡੀ ਹਰ ਚੀਜ਼ ਤੇ ਸਟੇਜ ਵਾਈਜ਼ ਮਿਲਦੀ ਆ, ਹਰਿਆਣੇ ਦੇ ਵਿੱਚ ਵੀ ਤੇ ਬਾਕੀ ਸੂਬਿਆਂ ਦੇ ਵਿੱਚ ਵੀ। ਲੇਕਿਨ ਸਾਡੇ ਇੱਥੇ ਉਹ ਕੀ ਕਹਿੰਦੇ ਵੀ ਉਹਨੂੰ ਇੱਕ ਸਾਲ ਰੱਖੀ ਰੱਖਦੇ ਆ ਤੇ ਉਦੋਂ ਅਗਲੇ ਸਾਲ ਜੇ ਮਨ ਕਰੇ ਤਾਂ ਦੇ ਦਿੰਦੇ ਆ, ਨਹੀਂ ਮਨ ਕਰੇ ਤਾਂ ਮਰਜ਼ੀ ਵੀ। ਏਦਾਂ ਨਹੀਂ, ਸਬਸਿਡੀ ਦਾ ਟਾਈਮ ਹੋਣਾ ਚਾਹੀਦਾ। ਜੋ ਹਰਿਆਣਾ ਔਰ ਬਾਕੀ ਦੇ ਸੂਬੇ ਕਰ ਰਹੇ ਆ, ਨਕਲ ਮਾਰਨ ਚ ਕਿੰਨੀ ਕੁ ਅਕਲ ਚਾਹੀਦੀ ਆ ਕਿ 1950 ਦਾ ਲੋਡ ਆ, ਇਹ ਲੋਡ ਵਧਾਉਣ ਚ ਉਹਨਾਂ ਦਾ ਕੀ ਜਾਂਦਾ ਬਈ? ਇਹ ਵੀ ਨਕਲ ਹਰਿਆਣੇ ਦੀ ਮਾਰ ਲੈਣ, ਇਹ ਖੁਦ ਨਹੀਂ ਕੈਲਕੂਲੇਟ ਕਰ ਸਕਦੇ, ਜੋ ਹਰਿਆਣਾ ਕਰਦਾ ਉਹ ਦੇਖ ਲਓ। ਤੇ ਤੁਹਾਨੂੰ ਜਿਹੜੀ ਬਿਜਲੀ ਆ, ਸਹੀ ਮਾਇਨੇ ਦੇ ਵਿੱਚ ਤਾਂ ਅਨਇੰਟਰਪਟਡ, ਜਿਹਨੂੰ ਹੌਟਲਾਈਨ ਕਹਿੰਦੇ ਆ, ਕਿ ਵੀ ਇਹ ਬਿਜਲੀ 24 ਘੰਟੇ ਮਿਲੂਗੀ, ਜੋ ਮਰਜ਼ੀ ਹੋ ਜਾਏ, ਕਿਉਂਕਿ ਇਹ ਝੀਂਗਾ ਬੜੀ ਛੇਤੀ ਖਰਾਬ ਹੁੰਦਾ। ਇਹ 'ਚ ਇੱਕ ਵਾਰ ਵਾਇਰਸ ਆ ਗਿਆ, ਫੰਗਸ ਆ ਗਈ, ਖਤਮ।
ਬਸ ਜੀ, ਖਤਮ।
ਉਹ ਤੁਸੀਂ 40 ਲੱਖ ਔਰ 22 ਲੱਖ ਵਾਲੀ ਗੱਲ ਸੁਣਾਈ। ਤੇ ਇਹ ਗੱਲਾਂ ਬਹੁਤ ਛੋਟੀਆਂ, ਲੇਕਿਨ ਇਹਨਾਂ ਤੇ ਡਿਸੀਜਨ ਲੈਣਾ ਪਊਗਾ। ਔਰ ਫਿਰ ਤੁਸੀਂ ਇਹ ਵੀ ਦੱਸਿਆ ਕਿ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤੇ 1200 ਏਕੜ, ਕੁੱਲ 1200 ਏਕੜ, 1.25 ਲੱਖ ਏਕੜ ਸਾਡਾ ਸ਼ੋਰੇ ਵਾਲੀ ਧਰਤੀ ਆ, ਸੇਮ ਵਾਲੀ ਧਰਤੀ ਆ, ਉਹਦੇ ਚੋਂ ਕੁੱਲ 1200 ਏਕੜ ਬਹੁਤ ਯਤਨ ਦੇ ਸਦਕਾ ਤੁਹਾਡੀ ਆਪਣੀ ਹਿੰਮਤ ਕਰਕੇ ਤੁਸੀਂ ਝੀਂਗੇ ਦੀ ਉਤਪਾਦਨ ਕਰ ਰਹੇ ਸੀ। ਉਹ ਅੱਜ 600 ਏਕੜ ਤੇ ਰਹਿ ਗਿਆ। ਔਰ ਇਹ ਵਧਣਾ ਚਾਹੀਦਾ ਸੀ, ਵਧਣ ਦੀ ਬਜਾਏ ਘਟ ਗਿਆ। ਔਰ ਗੱਲ ਹੈ ਵੀ ਤੁਸੀਂ ਪਾਣੀ ਦੀ ਗੱਲ ਕੀਤੀ ਕਿ ਲੈਬੋਰਟਰੀ ਸਾਡੀ ਹੈਗੀ, ਲੇਕਿਨ ਉਹਦੀ ਕ੍ਰੈਡੀਬਿਲਟੀ ਨਹੀਂ ਹੈ। ਇਹ ਤਾਂ ਬੜਾ ਸੌਖਾ ਕੰਮ ਆ। ਇਹ ਤਾਂ ਇਮੀਡੀਏਟਲੀ ਆਪਾਂ ਉੱਥੇ ਦੇ, ਚਾਹੇ ਉਹ ਗੜਵਾਸੂ ਦੀ ਗੱਲ ਕੀਤੀ ਤੁਸੀਂ ਕਿ ਜਿਹੜਾ ਭਰੂਣ ਆ ਉਹਨੂੰ ਕੋਈ ਬਿਮਾਰੀ ਤਾਂ ਨਹੀਂ, ਉਹਦੀ ਜਿਹੜੀ ਹੈਚਰੀ ਆ ਉਹਦੇ ਕਰਕੇ ਸਾਨੂੰ ਸਰਟੀਫਿਕੇਟ ਨਹੀਂ ਦਿੰਦੇ, ਕਿਉਂ ਨਹੀਂ ਦਿੰਦੇ? ਇਹ ਤਾਂ ਮੈਂ ਗੱਲ ਹੁਣੀ ਤੁਹਾਡੇ ਸਾਹਮਣੇ ਗੜਵਾਸੂ ਦੇ ਵਾਈਸ ਚਾਂਸਲਰ ਸਾਹਿਬ ਨਾਲ ਕਰਾਂਗਾ ਔਰ ਉਹਨੂੰ ਕਹਾਂਗਾ ਇੱਕ ਦੋ ਦਿਨ ਚ ਮੈਨੂੰ ਇਹਦਾ ਜਵਾਬ ਦਿਓ। ਇਹ ਕੋਈ ਔਖਾ ਕੰਮ ਨਹੀਂ। ਔਰ ਇਹ ਜਿਹੜੀ ਤੁਹਾਡੀ ਲੈਬੋਰਟਰੀ ਹੈ, ਇੱਥੋਂ ਕਿੰਨੇ ਕਿਲੋਮੀਟਰ ਤੇ ਆ?
ਲੁਧਿਆਣੇ ਵਾਲੀ 200 ਦੇ।
ਨਹੀਂ, ਜਿਹੜੀ ਇੱਥੇ ਆ।
ਇਹ ਇੱਥੋਂ ਲਾ ਲਓ ਜੀ 30 ਕਿਲੋਮੀਟਰ, 25।
30 ਕਿਲੋਮੀਟਰ ਤੇ। ਬਈ ਉਹਨੂੰ ਸਟੱਡੀ ਕਰਕੇ ਔਰ ਉਹਦੀ ਕ੍ਰੈਡੀਬਿਲਟੀ ਬਣਾਉਣਾ ਸਰਕਾਰ ਦਾ ਕੰਮ ਹੁੰਦਾ।
ਖੁੱਡੀਆਂ ਸਾਹਿਬ ਨਾਲ ਆਪਾਂ ਇਹ ਵੀ ਬਹਿ ਕੇ ਗੱਲ ਕਰਾਂਗੇ। ਮੈਂ ਤੁਹਾਡੇ ਨਾਲ ਚੱਲਾਂਗਾ। ਮੈਨੂੰ ਉਹ ਖੁੱਡੀਆਂ ਸਾਹਿਬ ਕੋਲ ਜਾਣ ਨੂੰ ਕੋਈ ਬੁਰਾਈ ਨਹੀਂ, ਵਧੀਆ ਬੰਦਾ, ਸੁਣ ਲੈਂਦਾ। ਹੁਣ ਐਕਸ਼ਨ ਕੀ ਲੈਂਦਾ? ਤੁਹਾਡੀ ਧੌਣ ਦੇ ਉੱਤੇ ਤਲਵਾਰ ਲਟਕਦੀ ਆ ਕਿ ਪਤਾ ਨਹੀਂ ਕਦੋਂ ਬਿਜਲੀ ਵਾਲਿਆਂ ਰੇਡ ਮਾਰ ਦੇਣੀ ਆ ਤੇ ਸਾਡੀ ਰੇਡ ਲੱਗ ਜਾਣੀ ਆ ਤੇ ਸਾਡਾ ਨੁਕਸਾਨ ਹੋਏਗਾ। ਉਹ ਖਤਮ ਹੋਣੀ ਚਾਹੀਦੀ ਆ।
ਸਭ ਤੋਂ ਵੱਡੀ ਇਹੀ
ਉਹ 2500 ਕਿਲੋਵਾਟ ਕਰਾ ਕੇ ਦੇਵਾਂਗੇ। ਜੇ ਹਰਿਆਣੇ 'ਚ ਤੇ ਇਹ ਕਿਉਂ ਨਹੀਂ ਕਰਨਗੇ? ਇਹਦਾ ਮਤਲਬ ਇਹ ਹੋਇਆ ਕਿ ਹਿੰਦੂ ਵੋਟਾਂ ਉਦਾਂ ਹੀ ਪਾਉਂਦੇ ਰਹੇ। ਇਹ ਕਿਹੜੇ ਕਿਹੜੇ ਐਮਐਲਏ ਕੋਲ ਗਏ ਸੀ ਤੁਸੀਂ?
ਸਾਰਿਆਂ ਕੋਲੇ ਜਾਏ।
ਸਾਰਿਆਂ ਤੋਂ ਪਹਿਲਾਂ।
ਆਪ ਵਾਲਿਆਂ ਕੋਲ ਕਿ ਕਾਂਗਰਸ ਵਾਲਿਆਂ ਕੋਲ ਵੀ ਗਏ?
ਆਪ ਵਾਲਿਆਂ ਕੋਲ
ਨਹੀਂ ਜੀ, ਆਮ ਵਾਲਿਆਂ ਕੋਲ ਗਏ।
ਚਲੋ ਫਿਰ ਕਾਂਗਰਸ ਵਾਲੇ ਕਰਾ ਕੇ ਦੇਣ। ਚਲੋ ਮੈਂ ਇੱਥੇ ਪਾਰਟੀ ਪੋਲਿਟਿਕਸ ਦੀ ਗੱਲ ਨਹੀਂ ਕਰਨ ਆਇਆ ਸੀ। ਉਹ ਮੱਲੋ ਮੱਲੀ ਜਿਸ ਕਿੱਤੇ ਚੋਂ ਨਾ ਉਸ ਕਿੱਤੇ ਦੀ ਗੱਲ ਹੋ ਜਾਂਦੀ ਹੈ ਤੇ ਉਹਦੀ ਮੈਨੂੰ ਖਿਮਾ ਦਿਓ ਯਾਰ, ਮੈਂ ਰਾਜਨੀਤੀ ਕਰਨ ਲਈ ਤੁਹਾਡੇ 'ਚ ਨਹੀਂ ਆਇਆ। ਲੇਕਿਨ ਇਹ ਆ ਕਿ ਸਰਕਾਰ ਕਿਸੇ ਦੀ ਹੋਵੇ, ਸਾਡਾ ਉਹ ਸਰਕਾਰ ਦਾ ਕੁੰਡਾ ਖੜਕਾਉਣ ਦਾ ਫਰਜ਼ ਹੈ। ਤੇ ਜੇ ਐਮਐਸਪੀ ਡਿਕਲੇਅਰ ਕੀਤੀ ਤਾਂ ਦਿਆਂਗੇ। ਬਰਸਾਤੀ ਮੱਕੀ ਬਚਾਉਣੀ ਆ, ਪੰਜਾਬ ਦਾ ਪਾਣੀ ਬਚਾਉਣਾ, ਔਰ ਜਿਹੜੀ ਕੱਲਰ ਧਰਤੀ ਆ, ਤੁਸੀਂ ਆਪਣੇ ਆਪ ਯਤਨ ਕਰਕੇ 1200 ਕਿੱਲਾ ਹੀ ਕੁੱਲ ਇਹਦੇ ਹੇਠ ਲਿਆਓ। ਉਪਰਾਲਾ ਬਹੁਤ ਵੱਡਾ, ਲੇਕਿਨ ਸਾਡੇ ਕੋਲ 1.25 ਲੱਖ ਏਕੜ ਹੈ। ਮੰਤਰੀ ਜੀ ਨੂੰ ਪੁੱਛਾਂਗੇ, ਉਹਦਾ ਦੱਸੋ ਕੀ ਕਰਨਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।